ਦਲਜੀਤ ਸਿੰਘ ਜੀ, ਪੂਰੇ ਭਾਰਤ 'ਚ ਇੱਕ ਸਵਾਲ ਉੱਠ ਰਿਹਾ ਹੈ ਕਿ ਇਲੈਕਸ਼ਨ ਤੋਂ ਪਹਿਲਾਂ Kejriwal ਨੂੰ ਕਹਿ ਲਓ ਕਿ ਗ੍ਰਿਫਤਾਰ ਕਰਨੇ ਨਾਲ ਲੋਕਤੰਤਰ ਦੀ ਹੱਤਿਆ ਹੈ। Kejriwal ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਜੋ ਦਿੱਲੀ ਵਿੱਚ ਕਹਿ ਲਓ ਕਿ ਸ਼ਰਾਬ ਦੀ ਕਹਿ ਲਓ ਕਿ ਇੱਕ ਪਾਲਿਸੀ ਆਈ ਸੀਗੀ ਉਸ ਨੂੰ ਲੈ ਕੇ, ਤੇ ਇਸ ਤੋਂ ਪਹਿਲਾਂ ਉਹਨਾਂ ਦੇ ਕਈ ਸਾਥੀ ਵੀ ਪਹਿਲਾਂ ਗ੍ਰਿਫਤਾਰ ਕਰ ਲਏ ਜਾਂਦੇ ਨੇ। ਪੰਜਾਬ ਦੇ ਜੋ ਮੰਤਰੀ ਨੇ, ਜੋ ਆਪ ਦੇ ਐਮ ਐਲ ਏ ਨੇ, ਉਹ ਵੀ ਸਾਰੇ ਦਿੱਲੀ ਜਾਂਦੇ ਨੇ, ਉਹਨਾਂ ਨੂੰ ਵੀ ਫੜ ਲਿਆ ਜਾਂਦਾ ਹੈ। ਕਿਵੇਂ ਦੇਖਦੇ ਹੋ ਸਾਰੇ ਘਟਨਾਕ੍ਰਮ ਨੂੰ ਤੁਸੀਂ?
ਦੇਖੋ, ਇਹ ਅਚਨਚੇਤ ਨਹੀਂ ਹੋਇਆ। ਪਿਛਲੇ ਦਸ ਸੰਮਣ ਸੀ ਜਿਹੜੇ, ਇਹ ਦਸਵਾਂ ਸੰਮਣ ਸੀਗਾ ਜਿਹੜਾ ਈਡੀ ਵੱਲੋਂ ਭੇਜਿਆ ਗਿਆ ਅਰਵਿੰਦ Kejriwal ਹੋਰਾਂ ਨੂੰ, ਜੋ ਸੁਪਰੀਮੋ ਨੇ ਜਿਹੜੇ ਆਮ ਆਦਮੀ ਪਾਰਟੀ ਦੇ।
ਜੀ।
ਸੋ ਇਹ ਗੱਲ ਕਰਨ ਤੋਂ ਪਹਿਲਾਂ ਮੈਂ ਇਹਨਾਂ ਦੀ ਜ਼ਿੰਦਗੀ ਦੇ ਉੱਤੇ ਥੋੜਾ ਜਿਹਾ ਸ਼ਾਰਟ ਦੇ ਵਿੱਚ ਗੱਲ ਕਰਨਾ ਚਾਹੁੰਦਾ। ਅੰਨਾ ਹਜ਼ਾਰੇ ਦੇ ਜਿਹੜਾ ਇੱਕ ਉਹਨਾਂ ਨੇ ਵਿਦਰੋਹ ਸ਼ੁਰੂ ਕੀਤਾ ਸੀ, ਉਹਦੇ ਵਿੱਚੋਂ ਨਿਕਲੇ ਸੀ ਅਰਵਿੰਦ Kejriwal ਹੋਰੀ, ਜਿਹੜੇ ਕਹਿੰਦੇ ਸੀ ਕਿ ਅਸੀਂ ਇੱਕ ਪਾਰਟੀ ਬਣਾਵਾਂਗੇ ਜੋ ਆਮ ਲੋਕਾਂ ਦੀ ਪਾਰਟੀ ਹੋਏਗੀ। ਆਮ ਲੋਕ ਜੋ ਕਿਤੇ ਨਾ ਕਿਤੇ ਵੀਆਈਪੀ ਕਲਚਰ ਤੋਂ ਪਰੇਸ਼ਾਨ, ਕਰਪਸ਼ਨ ਤੋਂ ਪਰੇਸ਼ਾਨ ਨੇ, ਅਸੀਂ ਉਹਨਾਂ ਦੇ ਵਿੱਚ ਬਹਿ ਕੇ ਉਹਨਾਂ ਦੇ ਵਿੱਚੋਂ ਨਿਕਲੇ ਹੋਏ ਲੋਕ ਆ ਤੇ ਅਸੀਂ ਭਾਰਤ ਦਾ ਨਕਸ਼ਾ ਤੱਕ ਬਦਲ ਦਿਆਂਗੇ, ਰਾਜਨੀਤੀ ਬਦਲ ਦਿਆਂਗੇ। ਇਹ ਡਾਇਲੌਗ ਜਿਹੜਾ ਹੈ ਆਮ ਆਦਮੀ ਪਾਰਟੀ ਦਾ, ਅਕਸਰ ਤੁਸੀਂ ਸੁਣਿਆ ਹੋਣਾ। ਅਰਵਿੰਦ Kejriwal ਹੋਰੀ ਜਿਹੜੇ ਨੇ ਦਿੱਲੀ ਦੇ ਮੁੱਖ ਮੰਤਰੀ ਜਿਹੜੇ ਬਣਦੇ ਨੇ, ਬਾਰ-ਬਾਰ ਬਣਦੇ ਨੇ, ਮਲਟੀਪਲ ਟਾਈਮ। ਉਸ ਤੋਂ ਬਾਅਦ ਪੰਜਾਬ ਦੇ ਵਿੱਚ ਵੀ ਸਰਕਾਰ ਜਿਹੜੀ ਉਹ ਬਣਦੀ ਹੈ, bhagwant mann ਹੋਰੀ ਮੁੱਖ ਮੰਤਰੀ ਨੇ ਅੱਜ। ਸੋ ਜੋ ਇਸ ਵੇਲੇ ਹਾਲਾਤ ਚੱਲ ਰਹੇ ਨੇ ਤੇ ਈਡੀ ਵੱਲੋਂ ਦਸਵਾਂ ਸੰਮਣ ਭੇਜਿਆ ਗਿਆ ਸੀ, ਮਤਲਬ ਕਿ ਕਿ ਜਿਹੜੇ ਪੇਸ਼ ਹੋਣ ਅਰਵਿੰਦ Kejriwal ਹੋਰੀ, ਸੋ ਇਹ ਪੇਸ਼ ਨਹੀਂ ਹੋਏ। ਉਸ ਤੋਂ ਬਾਅਦ ਫਿਰ ਕੱਲ ਇਹਨਾਂ ਦੀ ਗ੍ਰਿਫਤਾਰੀ ਜਿਹੜੀ ਆ ਰਾਤ ਸਾਢੇ ਕੁ ਨੌ ਵਜੇ, ਨੌ ਵੱਜ ਕੇ ਪੰਤਾਲੀ ਮਿੰਟ ਤੇ ਇਹਨਾਂ ਦੇ ਘਰੋਂ ਇਹਨਾਂ ਦੀ ਗ੍ਰਿਫਤਾਰੀ ਜਿਹੜੀ ਆ ਹੋ ਜਾਂਦੀ ਹੈ। ਇਹਨਾਂ ਦੇ ਉੱਤੇ ਦੋਸ਼ ਹੈ ਜੀ ਸੌ ਕਰੋੜ ਦੇ ਘਪਲੇ ਦੀ, ਜੋ ਸ਼ਰਾਬ ਦਾ ਘਪਲਾ ਹੋਇਆ ਦਿੱਲੀ ਦੀ, ਜਿਹੜੀ ਜਿਵੇਂ ਤੁਸੀਂ ਦੱਸਿਆ ਕਿ ਸ਼ਰਾਬ ਦੀ ਪਾਲਿਸੀ ਆਈ ਸੀ। ਉਸ ਤੋਂ ਪਹਿਲਾਂ ਮਨੀਸ਼ ਸਿਸੋਦੀਆ, ਸੰਜੇ ਸਿੰਘ ਤੇ ਇੱਕ ਸਤਿੰਦਰ ਜੈਨ, ਉਹ ਸਾਰੇ ਪਹਿਲਾਂ ਤੋਂ ਅੰਦਰ ਨੇ। ਹੁਣ ਅਰਵਿੰਦ Kejriwal ਮਤਲਬ ਇੱਕ ਵੱਡਾ ਨਾਮ ਹੈ ਜੇ ਆਪਾਂ ਕਹੀਏ ਤਾਂ, ਉਹ ਅੱਜ ਅੰਦਰ ਜਿਹੜੇ ਚਲੇ ਗਏ ਆ। ਸੋ ਇਹਦੇ ਨਾਲ ਜੇ ਤੁਸੀਂ ਕਹੋ ਕਿ ਇਲੈਕਸ਼ਨ ਦੇ ਉੱਤੇ ਅਸਰ ਪਏਗਾ, ਬਿਲਕੁਲ ਪਏਗਾ। ਇਹ ਆਪਾਂ ਇਹਦੇ ਵਿੱਚ bjp ਨੂੰ ਕਦੇ ਸੁਰਖਰੂ ਨਹੀਂ ਕਰਦੇ, ਕਿਉਂਕਿ ਬਹੁਤ ਬਹੁਤਾਤ ਦੇਖਿਆ ਆਪਾਂ ਕਿ ਕਾਂਗਰਸੀ ਵੀ ਈਡੀ ਦੀ ਮਾਰ ਥੱਲੇ ਆ ਜਾਂਦੇ ਆ, ਆਮ ਆਦਮੀ ਵਾਲੇ ਵੀ ਆ ਜਾਂਦੇ ਆ, bjp ਵਾਲੇ ਪਾਸੇ ਕਦੇ ਈਡੀ ਜਾਂਦੀ ਨਹੀਂ। ਸੋ ਇਹ ਚੀਜ਼ਾਂ ਜੇ ਕਿਤੇ ਨਾ ਕਿਤੇ ਸਾਨੂੰ ਜਿਹੜੀਆਂ ਨੇ ਉਹ ਉਹ ਸ਼ੱਕ ਪੈਦਾ ਕਰਦੀਆਂ। ਪਰ ਹੁਣ ਜੇ ਦੂਸਰੇ ਪਾਸੇ ਦੇਖਿਆ ਜਾਵੇ ਤਾਂ ਆਮ ਆਦਮੀ ਪਾਰਟੀ ਦੇ ਇਸ ਵੇਲੇ ਪੰਜਾਬ ਦੇ ਐਮ ਐਲ ਏ ਜਿਹੜੇ ਨੇ, ਜਿਹਦੇ ਵਿੱਚੋਂ ਹਰਜੋਤ ਸਿੰਘ ਬੈਂਸ ਹੋਰੀ ਆ, ਅਨਮੋਲ ਗਗਨ ਮਾਨ ਨੇ, ਉਹ ਦਿੱਲੀ ਗਏ ਹੋਏ ਨੇ ਤੇ ਉੱਥੇ ਜਾ ਕੇ ਕਹਿ ਰਹੇ ਵੀ ਇਹ ਤਾਂ ਧੱਕਾ ਕਰ ਦਿੱਤਾ ਸਾਡੇ ਨਾਲ ਸੈਂਟਰ ਨੇ। ਹੁਣ ਪੰਜਾਬ ਦੇ ਵਿੱਚ ਜਦੋਂ ਸੁਖਪਾਲ ਸਿੰਘ ਖਹਿਰੇ ਦੇ ਨਾਲ ਧੱਕਾ ਹੁੰਦਾ, ਉਦੋਂ ਕਹਿੰਦੇ ਆ ਜੀ ਅਸੀਂ ਇਨਸਾਫ ਕੀਤਾ। ਉਦੋਂ ਪੰਜਾਬ ਸਰਕਾਰ ਜਿਹੜੀ ਹੈ, ਜਦੋਂ ਜ਼ਮਾਨਤ ਹੁੰਦੀ ਹੈ ਨਾ ਸੁਖਪਾਲ ਸਿੰਘ ਖਹਿਰੇ ਦੀ, ਤਾਂ ਉਦੋਂ ਨਵਾਂ ਕੇਸ ਪਾ ਕੇ ਉਹਨਾਂ ਦੀ, ਉਹ ਜਦੋਂ ਜੇਲ੍ਹ ਚੋਂ ਬਾਹਰ ਆਉਂਦੇ ਨੇ ਨਾ, ਉੱਥੋਂ ਹੀ ਉਹਨਾਂ ਨੂੰ ਦੁਬਾਰਾ ਗ੍ਰਿਫਤਾਰ ਕਰਵਾ ਦਿੱਤਾ ਜਾਂਦਾ।
ਫਿਰ ਜਦੋਂ ਦੂਸਰੀ ਵਾਰ ਉਹ ਜ਼ਮਾਨਤ ਲੈ ਲੈਂਦੇ ਨੇ ਤੇ ਫਿਰ ਮਹਿੰਗੇ ਵਕੀਲ ਕਰਕੇ punjab ਸਰਕਾਰ ਪਹੁੰਚ ਕਰਦੀ ਹੈ ਹਾਈ ਕੋਰਟ ਤੱਕ ਕਿ ਤੁਸੀਂ ਭਾਈ ਇਹਦੀ ਜ਼ਮਾਨਤ ਕਿਉਂ ਕਰ ਦਿੱਤੀ। ਹੁਣ ਉੱਥੇ ਤਾਂ ਕਹਿੰਦੇ ਅਸੀਂ ਸਹੀ ਹਾਂ, ਇੱਥੇ ਜੇ ਫੜ ਲਿਆ ਕਹਿੰਦੇ ਸਾਡੇ ਨਾਲ ਧੱਕਾ ਹੋ ਗਿਆ। ਸੋ ਇਹ ਡਬਲ ਸਟੈਂਡਰਡ ਆ, ਡਬਲ ਸਟੈਂਡਰਡ ਜਿਹੜਾ ਹੈਗਾ ਇਹ ਚੱਲ ਰਿਹਾ ਇਸ ਵੇਲੇ। ਜੇਕਰ ਅਰਵਿੰਦ Kejriwal ਹੋਰੀ ਸੱਚੇ ਨੇ ਤਾਂ ਫਿਰ ਡਰਦੇ ਕਿਉਂ ਆ? ਉਹੀ ਦੇਸ਼ ਦੇ ਉਹ ਨਾਗਰਿਕ ਨੇ ਤੇ ਉਹੀ ਦੇਸ਼ ਦੇ ਈਡੀ ਵਾਲੇ ਵੀ ਨਾਗਰਿਕ ਹੈ, ਉਸੇ ਦੇਸ਼ ਦੇ bjp ਵਾਲੇ ਵੀ ਨਾਗਰਿਕ ਹੈ। ਤੇ ਅਰਵਿੰਦ Kejriwal ਹੋਰੀ ਕਹਿੰਦੇ ਵੀ ਸਾਨੂੰ ਭਰੋਸਾ ਬੜਾ ਸਾਡੇ ਕਾਨੂੰਨ ਦੇ ਉੱਤੇ। ਜੇਕਰ ਕਾਨੂੰਨ ਦੇ ਉੱਤੇ ਭਰੋਸਾ ਹੈ, ਜੇਕਰ bhagwant mann ਨੂੰ ਵੀ ਕਾਨੂੰਨ ਤੇ ਭਰੋਸਾ ਸੀ ਤੇ ਉਹਨਾਂ ਨੇ ਸੁਖਪਾਲ ਸਿੰਘ ਖਹਿਰੇ ਨੂੰ ਅੰਦਰ ਕਰਵਾਇਆ, ਭਾਨੇ sidhu ਦੇ ਉੱਤੇ ਟੌਰਚਰ ਕੀਤਾ, ਉਹ ਸਾਰਾ ਕੁਝ ਜੇਕਰ ਇਹ ਕਰ ਰਹੇ ਆ ਤਾਂ ਫਿਰ ਉਹ ਵੀ ਕਰ ਰਹੇ ਨੇ, ਤੇ ਫਿਰ ਉਹਦੇ ਵਿੱਚ ਫਰਕ ਕੀ ਹੈ? ਜੇ ਤੁਸੀਂ ਸੱਚੇ ਹੋ, ਜੇ ਮਤਲਬ ਕਿ ਇੰਨਾ ਸੱਚ ਜਿਹੜਾ ਤੁਹਾਡੇ ਵਿੱਚ ਹੈ, ਤਾਂ ਫਿਰ ਭਾਈ ਤੁਸੀਂ ਉਹ ਕਾਨੂੰਨੀ ਕਾਰਵਾਈ ਦੇ ਵਿੱਚ ਅੱਗੇ ਵਧੋ, ਆਪਣੇ ਕਾਨੂੰਨੀ ਮਾਹਰ ਜਿਹੜੇ ਨੇ ਉਹਨਾਂ ਨੂੰ ਲੈ ਕੇ ਅੱਗੇ ਵਧੋ, ਲੋਕਾਂ ਦੇ ਸਾਹਮਣੇ ਰੱਖੋ, ਪਬਲਿਕ ਪਬਲਿਕ ਕਰੋ ਉਹ ਚੀਜ਼ਾਂ ਜਿਹੜੀਆਂ ਤੁਹਾਡੇ ਨਾਲ ਹੋਈਆਂ। ਸੋ ਇਹਦੇ ਵਿੱਚ ਮਤਲਬ ਕਿ ਡਬਲ ਸਟੈਂਡਰਡ ਨਹੀਂ ਨਾ ਹੋਣਾ ਚਾਹੀਦਾ ਵੀ ਜੇ ਉਹ ਕਰਨ ਤਾਂ ਫਿਰ ਉਹ ਧੱਕਾ ਹੈ, ਜੇ ਅਸੀਂ ਕਰੀਏ ਤਾਂ ਅਸੀਂ ਕਹਿੰਦੇ ਜੀ ਇਨਸਾਫ ਕਰ ਰਹੇ ਹਾਂ, ਅਸੀਂ ਤੇ punjab ਦੇ ਬਹੁਤ ਖੈਰ ਖਵਾਹ ਹਾਂ। ਹੁਣ ਇੱਥੇ ਸੋਸ਼ਲ ਮੀਡੀਆ ਦੇ ਉੱਤੇ ਇਹ ਵੀ ਗੱਲਾਂ ਚੱਲ ਰਹੀਆਂ ਕਿ bhagwant mann ਹੋਰਾਂ ਨੇ punjab ਦੇ ਨੌਜਵਾਨ ਜਿਹੜੇ ਸੀ ਉਹ ਇੱਕ ਉਹਨਾਂ ਨੇ ਘਟਨਾ ਵਰਤਾ ਦਿੱਤੀ ਤੇ ਉਹਨਾਂ ਦੇ ਉੱਤੇ ਐਡੀਆਂ ਵੱਡੀਆਂ ਧਾਰਾਵਾਂ ਲਾ ਕੇ ਡਿਬਰੂਗੜ੍ਹ ਦੀਆਂ ਜੇਲ੍ਹਾਂ ਦੇ ਵਿੱਚ ਭੇਜ ਦਿੱਤਾ, punjab 'ਚ ਵੀ ਨਹੀਂ ਰੱਖਿਆ ਉਹਨਾਂ। ਹੁਣ ਜੇ punjab ਦੀਆਂ ਜੇਲ੍ਹਾਂ ਦੀ ਗੱਲ ਕਰੀਏ ਤਾਂ punjab ਦੀਆਂ ਜੇਲ੍ਹਾਂ 'ਚ ਆਪਣੇ ਹੋਰ ਵੀ ਤਾਂ ਖਾੜਕੂ ਸਿੰਘ ਹੈਗੇ ਨੇ ਨਾ। ਸੋ ਇਹਨਾਂ ਨੌਜਵਾਨਾਂ ਨੂੰ ਚੱਕ ਕੇ ਡਿਬਰੂਗੜ੍ਹ ਭੇਜ ਦਿੱਤਾ ਦੋ ਹਜ਼ਾਰ ਕਿਲੋਮੀਟਰ ਦੂਰ, ਭਈ ਇਹਨਾਂ ਨੂੰ ਸਬਕ ਸਿਖਾਈਏ ਅਸੀਂ। ਸੋ ਇਹ ਸਾਰਾ ਕੁਝ punjab ਦੀ punjab ਦੀ ਸਰਕਾਰ ਦੀ ਸਹਿਮਤੀ ਦੇ ਨਾਲ ਹੀ ਇਹ ਸਾਰਾ ਕੁਝ ਹੋਇਆ ਨਾ। ਸੋ ਮਤਲਬ ਕਿ ਆਪਣੀ ਵਾਰੀ ਅਸੀਂ ਇਹ ਸਾਰਾ ਕੁਝ ਕਰ ਸਕਦੇ ਹਾਂ ਤੇ ਉਹ ਅਸੀਂ ਮਤਲਬ punjab ਨੂੰ ਜਾਂ ਦੇਸ਼ ਨੂੰ ਤਰੱਕੀ ਵੱਲ ਲੈ ਕੇ ਜਾ ਰਹੇ ਹਾਂ। ਹੁਣ ਈਡੀ ਵੀ ਤਾਂ ਉਸੇ ਦੇਸ਼ ਦੀ ਹੈ ਨਾ। ਈਡੀ ਜੇਕਰ ਚਾਹੁੰਦੀ ਹੈ ਕਿ ਤੁਹਾਡੀ ਭਾਈ ਇਨਵੈਸਟੀਗੇਸ਼ਨ ਕਰਨੀ ਹੈ, ਤੁਸੀਂ ਆਹ ਕੀਤਾ, ਤੁਸੀਂ ਉਹ ਕੀਤਾ, ਤੁਸੀਂ ਉੱਥੇ ਘੁਟਾਲਾ ਕੀਤਾ, ਉਹ ਕਹਿੰਦੇ ਨੇ ਉਹਨਾਂ ਦੇ ਮੁਤਾਬਕ, ਤਾਂ ਫਿਰ ਤੁਸੀਂ ਜਾਂਚ ਤੋਂ ਭੱਜਦੇ ਕਿਉਂ? ਹੁਣ ਮੈਨੂੰ ਇੱਕ ਗੱਲ ਹੋਰ ਸਮਝ ਨਹੀਂ ਆਉਂਦੀ ਵੀ ਜੇ ਮਨੀਸ਼ ਸਿਸੋਦੀਆ, ਸੰਜੇ ਸਿੰਘ, ਸਤਿੰਦਰ ਜੈਨ ਵਰਗੇ ਜਿਹੜੇ ਲੋਕ ਨੇ ਆਮ ਆਦਮੀ ਪਾਰਟੀ ਦੇ ਵੱਡੇ ਨਾਮ ਸੀ ਇਹ, ਉਪ ਮੁੱਖ ਮੁੱਖ ਮੰਤਰੀ ਵੀ ਇਹਨਾਂ ਦੇ ਵਿੱਚੋਂ ਹੀ ਹੈ ਨਾ। ਸੋ ਇਹ ਜੇ ਐਡੇ ਮਤਲਬ ਕਿ ਸਹੀ ਸੀਗੇ ਜਾਂ ਇਹਨਾਂ ਦਾ ਕਿਸੇ ਘੁਟਾਲੇ ਦੇ ਨਾਲ ਕੋਈ ਸੰਬੰਧ ਨਹੀਂ ਸੀ ਤਾਂ ਹੁਣ ਤੱਕ ਬਾਹਰ ਕਿਉਂ ਨਹੀਂ ਆਏ ਬਈ? ਸੋ ਇਹ ਗੱਲਾਂ ਵੀ ਕਿਤੇ ਨਾ ਕਿਤੇ ਮੈਟਰ ਕਰਦੀਆਂ। ਹੁਣ ਦੂਜੀ ਗੱਲ ਜਿਹੜੀ ਹੈ, ਬਿਲਕੁਲ ਆ ਲੋਕ ਸਭਾ ਦੀਆਂ ਚੋਣਾਂ ਸਿਰ ਤੇ ਖੜੀਆਂ ਨੇ ਤੇ ਹੁਣ ਇਹ ਜਿਹੜੇ ਭਾਣਾ ਵਰਤਿਆ, ਜੋ ਇਹ ਕੰਮ ਹੋਇਆ ਕੱਲ੍ਹ ਦਾ, ਇਹਦੇ ਤੋਂ ਬਾਅਦ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੀ ਛਵੀ ਦੇ ਉੱਤੇ ਇਫੈਕਟ ਜ਼ਰੂਰ ਪਊਗਾ, ਇਫੈਕਟ ਜ਼ਰੂਰ ਪਊਗਾ, ਕਿਉਂਕਿ ਘੁਟਾਲਿਆਂ ਦੇ ਜਿਹੜੇ ਆ ਉਹ ਇਲਜ਼ਾਮ ਲੱਗੇ ਆ। ਸੋ ਗੱਲਾਂ ਕਰਨ ਦੇ ਨਾਲ ਹੀ ਸਭ ਕੁਝ ਨਹੀਂ ਹੁੰਦਾ, ਗੱਲਾਂ ਕਰਨੀਆਂ, ਭਾਸ਼ਣ ਵਧੀਆ ਦੇ ਦੇਣੇ। ਹੁਣ ਭਾਸ਼ਣ ਤਾਂ ਵਧੀਆ ਪ੍ਰਕਾਸ਼ ਸਿੰਘ ਬਾਦਲ ਵੀ ਦਿੰਦਾ ਰਿਹਾ, ਕੈਪਟਨ ਅਮਰਿੰਦਰ ਸਿੰਘ ਵੀ ਦਿੰਦਾ ਰਿਹਾ, ਜਾਂ ਫਿਰ ਅੱਜ bhagwant mann ਹੈ, ਉਹ ਉਹਨਾਂ ਦੋਨਾਂ ਤੋਂ ਵਧੀਆ ਭਾਸ਼ਣ ਦਿੰਦਾ। ਗੱਲ ਤਾਂ ਹੁੰਦੀ ਕਰਨੀ ਦੀ, ਤੁਸੀਂ ਕਰ ਕੀ ਰਹੇ ਹੋ। ਇਹ ਇਹ ਬਾਅਦ ਚ ਲੋਕਾਂ ਦੇ ਵਿੱਚ ਰੌਲਾ ਪਾਈ ਜਾਣਾ ਕਿ ਲਓ ਜੀ ਸਾਡੇ ਨਾਲ ਧੱਕਾ ਹੋ ਗਿਆ, ਸੈਂਟਰ ਸਰਕਾਰ ਸਾਡੇ ਨਾਲ ਏਦਾਂ ਕਰਦੀ ਹੈ। ਹੁਣ ਦੇਖੋ ਬਾਦਲਾਂ ਵਾਲੀ ਇਹ ਕਰ ਰਹੇ ਆ, ਬਾਦਲ ਵੀ ਇਹੀ ਕੁਝ ਕਰਦੇ ਹੁੰਦੇ, ਲਓ ਜੀ ਸੈਂਟਰ ਧੱਕਾ ਕਰਦੀ ਹੈ, ਤੇ ਜਦੋਂ ਸੈਂਟਰ ਵੱਲ ਵੇਖਦੇ ਸੀ ਕੌਣ ਬੈਠਾ, ਇਹਨਾਂ ਦੀ ਭਾਈਵਾਲ ਪਾਰਟੀ bjp.
ਹੁਣ ਆ ਜਿਹੜੀਆਂ ਉੱਡਦੀਆਂ ਉੱਡਦੀਆਂ khabra ਆ ਰਹੀਆਂ ਕਿ ਅਕਾਲੀ ਦਲ ਫਿਰ ਤੋਂ bjp ਦੇ ਨਾਲ ਗੱਠਜੋੜ ਕਰਨ ਲੱਗਿਆ। ਹੁਣ ਤੁਸੀਂ ਦੱਸੋ ਵੀ ਜਦੋਂ ਕਿਸਾਨਾਂ ਦੀ ਗੱਲਬਾਤ ਚੱਲੀ, ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਨੇ ਇੱਕ ਵੀਡੀਓ ਜਾਰੀ ਕੀਤੀ ਜਦੋਂ ਜਿਉਂਦੇ ਸੀ, ਜਦੋਂ ਕਿਸਾਨ ਸੰਘਰਸ਼ ਚੱਲ ਰਿਹਾ ਸੀ, ਉਦੋਂ ਕਹਿੰਦੇ ਨਹੀਂ ਜੀ ਇਹ ਜਿਹੜੇ ਬਿੱਲ ਬਿਲਕੁਲ ਸਹੀ ਨੇ, ਕਿਸਾਨਾਂ ਨੂੰ ਸਮਝਣਾ ਚਾਹੀਦਾ। ਅੱਜ ਵੀ ਪਈ YouTube ਤੇ, ਤੁਸੀਂ ਦੇਖ ਲਿਓ। ਉਸ ਤੋਂ ਬਾਅਦ ਬੀਬੀ ਹਰਸਿਮਰਤ ਕੌਰ ਬਾਦਲ ਨੇ ਪੂਰਾ ਜ਼ੋਰ ਲਾਇਆ ਕਿਸਾਨਾਂ ਨੂੰ ਮਨਾਉਣ ਦੇ ਵਿੱਚ ਕਿ ਨਹੀਂ ਜੀ ਇਹ ਬਿੱਲ ਬਿਲਕੁਲ ਸਹੀ ਨੇ। ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੇ ਬਿਆਨ ਪਏ ਹੋਏ ਨੇ, ਸਹੀ ਹੈ। ਜਦੋਂ ਨਹੀਂ ਗੱਲ ਬਣੀ, ਸੰਘਰਸ਼ ਤੇਜ਼ ਹੋ ਗਿਆ ਤੇ ਲੋਕ ਇਹਨਾਂ ਦਾ ਵਿਰੋਧ ਕਰਨ ਲੱਗ ਪਏ, ਤੇ ਫਿਰ ਇਹ ਕਹਿੰਦੇ ਜੀ ਅਸੀਂ ਤਾਂ ਗੱਠਜੋੜ ਤੋੜ ਲੈਣਾ। ਫਿਰ ਉਹ ਆਨੇ ਬਹਾਨੇ, ਪਤਾ ਨਹੀਂ ਉਹ ਅੰਦਰ ਖਾਤੇ ਟੁੱਟਾ ਵੀ ਕਿ ਨਹੀਂ, ਮਤਲਬ ਕਿ ਉਹ ਕੀ ਪਤਾ ਅੰਦਰ ਖਾਤੇ ਚੱਲਦਾ ਹੀ ਆਉਂਦਾ ਸੀਕ੍ਰੇਟਲੀ। ਸੋ ਉਹ ਉਹਨਾਂ ਨੇ ਗੱਠਜੋੜ ਤੋੜਿਆ ਤੇ ਵਿੱਚੋਂ ਵਿੱਚ ਹੁਣ ਕਹਿੰਦੇ ਆ ਜੀ ਫੇਰ ਜਾ ਕੇ ਉਹਨਾਂ ਦੇ ਨਾਲ ਜੁੜਨ ਲੱਗੇ ਆ। ਮਤਲਬ ਕਿ ਇਹ ਤਾਂ ਇਹ ਤਾਂ ਪਾਰਟੀਆਂ ਨੇ ਨਾ ਜਿਹੜੀਆਂ ਰਾਜਨੀਤਿਕ ਪਾਰਟੀਆਂ, ਇਹਨਾਂ ਦਾ ਸੁਭਾਅ ਬਣ ਚੁੱਕਿਆ ਲੋਕਾਂ ਨੂੰ ਫੂਲ ਕਿਵੇਂ ਬਣਾਉਣਾ, ਬੇਵਕੂਫ ਬਣਾਉਣਾ। ਲੋਕਾਂ ਨੂੰ ਬੇਵਕੂਫ ਬਣਾਓ ਤੇ ਰਾਜ ਕਰੋ। ਇਹੀ ਅੱਜ ਰਾਜਨੀਤੀ ਮੈਨੂੰ ਲੱਗਦਾ ਜੋ ਹੈ ਸਿੱਧੀ ਸਾਦੀ ਦਿਖਦੀ ਹੈ। ਸੈਂਟਰ ਨੇ ਸਾਡੇ ਨਾਲ ਆਹ ਕਰ ਦਿੱਤਾ, ਸੈਂਟਰ ਨੇ ਆਹ ਕਰ ਦਿੱਤਾ। ਆਹ ਹੁਣ ਦੋ ਤਿੰਨ ਦਿਨ ਦੀ ਗੱਲ ਆ, sidhu ਮੂਸੇਵਾਲੇ ਦੇ ਘਰ ਛੋਟਾ ਜਿਹਾ ਬੱਚਾ ਆਇਆ, ਹਜੇ ਦੋ ਤਿੰਨ ਦਿਨ ਦਾ ਉਹ ਬੱਚਾ, ਤੇ ਉੱਥੇ ਤੁਸੀਂ ਚੱਕ ਕੇ ਸਾਰੀਆਂ ਪੁਲਿਸ ਟੀਮਾਂ ਭੇਜ ਦਿੱਤੀਆਂ, ਇਨਵੈਸਟੀਗੇਸ਼ਨ ਕਰਨ ਲੱਗ ਪਏ ਹੋ। ਕੀ ਤੁਸੀਂ ਇੰਨੇ ਜਜ਼ਬੇ ਦੇ ਨਾਲ, ਇੰਨੀ ਦਲੇਰੀ ਦੇ ਨਾਲ ਤੁਸੀਂ ਲਾਰੈਂਸ ਬਿਸ਼ਨੋਈ ਦੀ ਜਿਹੜੀ ਇੰਟਰਵਿਊ ਹੋਈ ਸੀ ਉਹਦੇ ਦੋਸ਼ੀ ਫੜੇ? ਕੋਈ ਐਫ ਆਈ ਆਰ ਹੋਈ? ਨਹੀਂ ਹੋਈ। ਸੰਦੀਪ ਨੰਗਲ ਅੰਬੀਆਂ ਦੀ ਵਾਈਫ ਘਰ ਦੀ ਜਿਹੜੀ ਹੈ, ਉਹ ਕਹਿੰਦੀ ਕਿ ਮੈਂ ਸਪੈਸ਼ਲ ਜਲੰਧਰ ਜਿਹੜੇ ਪੁਲਿਸ ਦੇ ਉਸ ਵੇਲੇ ਦੇ ਵੱਡੇ ਅਫਸਰ ਸੀ ਉਹਨਾਂ ਨੂੰ ਫੋਨ ਕਰਕੇ ਕਿਹਾ ਕਿ ਜਿਹੜਾ ਦੋਸ਼ੀ ਆ ਉਹ ਤੁਹਾਡੇ ਜਲੰਧਰ ਦੇ ਵਿੱਚ ਹੀ ਇਸ ਵੇਲੇ ਫਲਾਨੇ ਫਾਰਮ ਹਾਊਸ ਤੇ ਬੈਠਾ ਹੋਇਆ ਤੇ ਫੜ ਲਓ। ਕਹਿੰਦੇ ਕੋਈ ਕੋਈ ਕਾਰਵਾਈ ਨਹੀਂ ਹੋਈ। ਹੈਂ ਜੀ, ਮਤਲਬ ਕਿ ਨਾ sidhu ਮੂਸੇਵਾਲੇ ਦੇ ਕਤਲ ਨੂੰ ਲੈ ਕੇ ਹੋਈ, ਹੋਰ ਬੜਾ ਕੁਝ ਜਿਹੜਾ ਹੈ ਉਹ ਪੰਜਾਬ ਦੇ ਵਿੱਚ ਹੋ ਗਿਆ, ਉਹ ਉਹਦੇ ਉੱਤੇ ਕਾਰਵਾਈਆਂ ਨਹੀਂ ਹੋਈਆਂ। ਕਹੀ ਜਾਣਾ ਕਿ ਉਹ ਉਹ ਜੀ ਸੈਂਟਰ ਨੇ ਆਹ ਕਰ ਦਿੱਤਾ। ਹੁਣ ਤੁਸੀਂ ਇਨਵੈਸਟੀਗੇਸ਼ਨ ਜਦੋਂ ਸ਼ੁਰੂ ਕਰ ਦਿੱਤੀ ਕਿ ਸਾਨੂੰ ਬਲਕੌਰ ਸਿੰਘ ਹੋਰੀ ਦੱਸਣ ਕਿ ਬੱਚੇ ਦੇ ਲੀਗਲ ਡਾਕੂਮੈਂਟ ਕਿੱਥੇ ਆ, ਤੇ ਜਦੋਂ ਲੋਕਾਂ ਨੇ ਪਾਈਆਂ ਲਾਹਣਤਾਂ, ਉਹ ਫਿਰ ਯੂ ਟਰਨ ਲੈ ਲਿਆ। ਮਤਲਬ ਦੇਖੋ ਇਹ ਰਾਜਨੀਤਿਕ ਪਾਰਟੀਆਂ ਹੁਣ ਕਹਿੰਦੇ ਸੀ ਨਾ ਤੀਜਾ ਬਦਲਾਅ ਆਊਗਾ, ਤੀਜਾ ਬਦਲਾਅ, ਆਹ ਤੀਜਾ ਬਦਲਾਅ ਹੈ ਸਾਡੇ ਸਾਹਮਣੇ। ਹੁਣ ਇਹ ਵੀ ਉਸ ਉਹਨਾਂ ਘੁਟਾਲਿਆਂ 'ਚ ਹੀ ਫੜੇ ਜਾਂਦੇ ਰਹੇ ਆ, ਜਿਵੇਂ ਕਿਤੇ ਪੁਰਾਣੇ ਟਾਈਮ ਦੇ ਉੱਤੇ ਅਹ ਲਾਲੂ ਪ੍ਰਸਾਦ ਯਾਦਵ ਵਰਗੇ ਜਾਂ ਹੋਰ ਜਿਹੜੇ ਵੱਡੇ ਚਿਹਰੇ, ਕਿਸੇ ਵੇਲੇ ਕੈਪਟਨ ਅਮਰਿੰਦਰ ਸਿੰਘ, ਕਿਸੇ ਵੇਲੇ ਪ੍ਰਕਾਸ਼ ਸਿੰਘ ਬਾਦਲ ਹੋਰੀ ਵੀ ਅੰਦਰ ਰਹੇ ਜੇਲ੍ਹ ਦੇ। ਸੋ ਅੱਜ ਵੀ ਉਹੀ ਕੁਝ ਚੱਲ ਰਿਹਾ। ਬਦਲਾਅ ਮੈਨੂੰ ਲੱਗਦਾ ਵੀ ਸਿਰਫ ਗੱਲਾਂ ਬਾਤਾਂ ਹੈ, ਇੱਕ ਨਵੇਂ ਰੂਪ ਦੇ ਵਿੱਚ ਗੱਲਬਾਤ ਪੇਸ਼ ਕਰਦੇ ਹੋ ਤੇ ਸਾਨੂੰ ਲੱਗਦਾ ਕਿ ਬਦਲਾਅ ਆ ਗਿਆ, ਪਰ ਜਿਹੜੀ ਕਾਰਵਾਈਆਂ ਹੁੰਦੀਆਂ, ਜਿਹੜੀ ਕਰਨੀ ਹੁੰਦੀ ਹੈ ਨਾ ਫਿਜ਼ੀਕਲੀ ਗਰਾਊਂਡ ਲੈਵਲ ਦੇ ਉੱਤੇ ਕੰਮ ਹੈ, ਉਹਦੇ 'ਚ ਬਦਲਾਅ ਆਉਣਾ ਚਾਹੀਦਾ। ਪੰਜਾਬ ਦੇ ਨੌਜਵਾਨ ਜੇ ਕੋਈ ਤੁਹਾਡੇ ਖਿਲਾਫ ਬੋਲਦਾ ਤੇ ਉਹਨੂੰ ਚੱਕ ਕੇ ਅੰਦਰ ਸਟਾਉਂਦੇ ਹੋ, ਵੀਡੀਓ ਬਣਾਉਂਦੇ ਹੋ, ਟੌਰਚਰ ਕਰਦੇ ਹੋ, ਠੰਡਾ ਪਾਣੀ ਉਹਨਾਂ ਦੇ ਉੱਤੇ ਪਾ ਦਿੰਦੇ ਹੋ। ਜੇ ਕੋਈ ਕੋਈ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ ਉਹਨੂੰ ਚੱਕ ਕੇ ਤੁਸੀਂ ਡਿਬਰੂਗੜ੍ਹ ਸੁੱਟ ਦਿੰਦੇ ਹੋ, ਤੇ ਜੇ ਅੱਜ ਆਪਣੇ ਤੇ ਪਈ ਹੈ ਤੇ ਅੱਜ ਕਹਿੰਦੇ ਆ ਵੀ ਹਮ ਵੀ ਸਾਥ ਹੈ। ਹੁਣ ਮੈਨੂੰ ਇੱਕ ਹੋਰ ਸਵਾਲ ਮੈਂ ਤੁਹਾਨੂੰ ਪੁੱਛਦਾ, ਆਮ ਆਦਮੀ ਪਾਰਟੀ ਦੇ ਵਿੱਚ ਕਿੰਨੇ ਸਿੱਖ ਚਿਹਰੇ ਨੇ, ਕਿੰਨੇ ਜ਼ਿਆਦਾ? ਇੱਥੋਂ ਤੱਕ ਕਿ ਸਪੀਕਰ ਕੁਲਤਾਰ ਸਿੰਘ ਸੰਧਵਾਂ ਜਿਹੜੇ ਨੇ ਉਹ ਉਹ ਸਿੱਖ ਨੇ, ਅੰਮ੍ਰਿਤਧਾਰੀ ਸਿੱਖ ਨੇ, ਹਰਜੋਤ ਸਿੰਘ ਬੈਂਸ ਸਿੱਖ ਨੇ, ਹੈਨਾ, ਇਸ ਤੋਂ ਇਲਾਵਾ ਹੋਰ ਬੜੇ ਨੇ।
ਬੰਦੀ ਸਿੰਘਾਂ ਨੂੰ ਤੀਹ ਤੀਹ ਸਾਲ ਹੋ ਗਏ, ਪਤਾ ਹੈ ਨਾ ਵੀ ਤੀਹ ਸਾਲ ਕਿਸੇ ਭਾਰਤ ਦੇ ਕਾਨੂੰਨ ਦੇ ਵਿੱਚ ਕੋਈ ਸਜ਼ਾ ਨਹੀਂ ਹੈਗੀ। ਇਹ ਕਦੇ ਵੀ ਉੱਠ ਕੇ ਖੜੇ ਹੋਏ, ਬਾਹਰ ਆਏ ਕਿ ਬੰਦੀ ਸਿੰਘ ਛੱਡੋ ਬਈ, ਇਹਨਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ, ਡਬਲ ਹੋ ਚੁੱਕੀਆਂ? ਨਹੀਂ। ਅਰਵਿੰਦ Kejriwal ਨੂੰ ਹਜੇ ਅੱਠ ਨੌ ਘੰਟੇ ਹੋਏ ਆ ਤੇ ਸਾਰੇ ਹੀ ਸੜਕਾਂ ਦੇ ਉੱਤੇ ਬੈਠੇ ਹੋਏ ਨੇ। ਸੋ ਮਤਲਬ ਕਹਿਣ ਦਾ ਵੀ ਆਪਣੀ ਵਾਰੀ ਜਿਹੜੀ ਗੱਲ ਹੁੰਦੀ ਨਾ ਆਪਣੀ ਆਪਣੀ, ਉੱਥੇ ਇਹ ਸਾਰੇ ਹੈਗੇ ਨੇ, ਪਰ ਜਦੋਂ ਗੱਲ ਆਮ ਲੋਕਾਂ ਦੀ ਕਿਤੇ ਇਨਸਾਫ ਦੀ ਆ ਜਾਂਦੀ ਹੈ ਤੇ ਉੱਥੇ ਇਹਨਾਂ ਦੇ ਵਿੱਚੋਂ ਕੋਈ ਨਹੀਂ ਬੋਲਦਾ। ਸੋ ਠੀਕ ਹੈ, ਜੋ ਅੱਜ ਈਡੀ ਕਰ ਰਿਹਾ ਉਹ ਆਪਣੀ ਇਨਵੈਸਟੀਗੇਸ਼ਨ ਕਰਨ, ਜੇਕਰ ਅਰਵਿੰਦ Kejriwal ਜਿਹੜਾ ਉਹ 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 ਦੋਸ਼ੀ ਪਾਇਆ ਜਾਂਦਾ ਤੇ ਉਹ ਸਜ਼ਾਵਾਂ ਹੋਣ। ਸੋ ਇਹੀ ਆਪਾਂ ਕਹਿ ਸਕਦੇ ਹਾਂ ਜੀ।
ਜੀ ਜੀ ਬਿਲਕੁਲ ਦਲਜੀਤ ਸਿੰਘ ਜੀ, ਜਿੱਦਾਂ ਹੀ ਕੋਈ ਹੋਰ ਵੱਡੀ ਅਪਡੇਟ ਹੁੰਦੀ ਹੈ ਤੁਹਾਡਾ ਰੁਖ ਦੁਬਾਰਾ ਕਰਾਂਗੇ ਤੇ ਹੁਣ ਤੁਹਾਡੇ ਤੋਂ ਅਤੇ Pride Punjab TV ਦੇ ਦਰਸ਼ਕਾਂ ਤੋਂ ਇਜਾਜ਼ਤ ਲਵਾਂਗੇ। ਧੰਨਵਾਦ।